ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਦੂਜੇ ਬੰਦੇ ਆਣੋ ਫੋਟਵਾਲ ਤੇ ਚੜਕੇ ਤੇ ਪਲਟ ਗਿਆ ਕੋਈ ਇੱਥੇ ਲੇਟਾ ਨਹੀਂ ਕੋਈ ਖਾਬ ਸਿਰਲੇ ਆ ਫੋਟਵਾਲੀ ਦਾ ਫੋਟਵਾਲੇ ਬਹੁਤ ਗਲਤ ਟਵਿੱਟਰ ਝਾਲੇ ਆ ਝੋਨੇ ਵਾਲੇ ਨੇ ਸਾਈਡ ਤੇ ਬਾਈ ਗੱਡੀ ਫੋਟਵਾਲ ਪਰਦੀ ਸਾਈਡ ਹੀ ਗੱਡੀ ਉਹਦੇ ਤੇ ਚੜ ਕੇ ਪਲਟੀ ਅਸਕੇ ਕਿੱਥੋਂ ਆ ਰਹੀ ਕਿੱਥੇ ਚੱਲੇ ਸੀ ਤੇ ਕੀ ਹੋਇਆ ਕਰਨਾ ਗਰਮੇਲ ਸਿੰਘ ਮੇਰਾ ਨਾਂ ਏ ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ ਸਾੜੇ ਟਰਾਲਾ ਚੱਲਦਾ ਪਿਆ ਸੀ ਕੋਈ ਇੱਥੇ ਲਾਈਟਾਂ ਨਹੀਂ ਕੋਈ ਖਾਸ ਸਿਗਨਲ ਆ ਫੋਟੋ ਵਾਲੀ ਦਾ ਫੋਟੋ ਵਾਲੇ ਬਹੁਤ ਗਲਤ ਟਵਿੱਟਰ ਉਹਦੇ ਕਾਰਨ ਮੈਂ ਪਿਛਲੇ ਫੋਟੋ ਵਾਲ ਦੇ ਹਾ ਨਾ ਕਰਦਾ ਚਲਾਉਂਦਾ ਹੁੰਦਿਆਂ ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਦਬਾਈ ਗੱਡੀ ਫੋਟੋ ਵਾਲ ਪਰਲੀ ਸਾਈਡ ਏ ਗੱਡੀ ਉਹਦੇ ਚੜਚਹ ਪਲਟੀ ਹੋ ਗਈ ਟਰਾਲੀ ਨੇ ਬਚਾ ਲਏ ਟਰਾਲੇ ਨੇ ਬਚਾਉਂਦੇ ਬਚਾਉਂਦੇ ਧੁੰਦ ਕਿੰਨੀ ਸੀਗੀ ਧੁੰਦ ਬਹੁਤ ਜਿਆਦੀ ਕੋਈ ਲਾਈਟ ਕੋਈ ਨਹੀਂ ਸੜਦੀ ਕੋਈ ਲਾਈਟ ਨਹੀਂ ਕੋਈ ਕੱਖ ਨਹੀਂ ਧੁੰਦ ਕਰਾਣੀ ਸਾਰਾ ਕੁਝ ਹੋ ਗਿਆ ਸਾਰਾ ਘਰ ਕੋਈ ਜਾਨੀ ਮਚਾਉਂਦੇ ਨਹੀਂ ਆਏ ਕੋਈ ਨਹੀਂ ਨਹੀਂ ਜਾਨੀ ਗੱਡੀ ਦਾ ਨੁਕਸਾਨ ਆ ਠੀਕ ਹਾਂਜੀ ਮੈਂ ਐਸਾ ਹੀ ਜਸਵੰਤ ਸਿੰਘ ਇਹ ਖਾਤਾ ਟੌਂਕੀ ਤੋਂ ਤੇ ਇਹ ਰਾਤ ਇਧਰੋਂ ਆਉਂਦਾ ਈ ਅੰਬਰਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਜੋ ਜਮਨੇ ਆਨੋ ਫੋਟਵਾਲ ਤੇ ਚੜਕੇ ਤੇ ਪਲਟ ਗਿਆ। ਧੁੰਦੇ ਕਰਨੇ ਹਾਸ ਹੋਇਆ। ਹਾਂ ਧੁੰਦੇ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ। ਨਹੀਂ ਨਹੀਂ। ਡਰਾਈਵਰ ਦਾ 50 ਹੋ ਗਿਆ। ਡਰਾਈਵਰ ਦਾ 50 ਸਾਲ ਕੁ। ਲਕਸੀਅਰ ਕਿਚੀ ਦਾ ਟਰੱਕ ਸੀਗਾ ਜੀ। ਇਹ ਰੋੜੀ ਦਾ ਟਰੱਕ ਹੈ। ਹਾਂਜੀ। ਤੇ ਉਹਨੇ ਕਰਕੇ ਫਿਰ ਇਹ ਕਾਰ ਨਹੀਂ ਜਾ ਰਹੀ। ਕਾਰ ਇਹ ਨੂੰ ਜਾ ਰਹਾ ਹੈ। ਦੇ ਧੁੰਦ ਦੇ ਦੌਰਾਨ ਅੱਗੇ ਘੋਨੇ ਵਾਲੀ ਗੱਡੀ ਆਈ ਤੇ ਦੂਜੇ ਬੰਦੇ ਆਣੋ ਫੋਟਵਾਲ ਤੇ ਚੜਕੇ ਤੇ ਪਲਟ ਗਿਆ ਕੋਈ ਇੱਥੇ ਲੈਟਰ ਨਹੀਂ ਕੋਈ ਖਾਬ ਸਿਗਨ ਆ ਫੋਟਵਾਲੀ ਦਾ ਫੋਟਵਾਲੇ ਬਹੁਤ ਗਲਤ ਟਵਿੱਟਰ ਥਾਲੇ ਆਏ ਘੋਨੇ ਵਾਲੇ ਨੇ ਸਾਈਡ ਤੇ ਬਾਈ ਗੱਡੀ ਫੋਟਵਾਲ ਪਰਦੀ ਸਾਈਡ ਹੀ ਗੱਡੀ ਉਹਦੇ ਤੇ ਚੜ ਕੇ ਪਲਟੀ ਕਸਕੇ ਕਿੱਥੋਂ ਆ ਰਹੀ ਕਿੱਥੇ ਚੱਲੇ ਸੀ ਤੇ ਕੀ ਹੋਇਆ ਕਦੋਂ ਗਰਮੇਰ ਸਿੰਘ ਮੇਰਾ ਨਾਂ ਜੇ ਦਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ ਹਾਂਜੀ ਸਾੜੇ ਟਰਾਲਾ ਚੱਲਦਾ ਪਿਆ ਹੈ ਕੋਈ ਇੱਥੇ ਲਾਈਟਾਂ ਨਹੀਂ ਕੋਈ ਖਾਸ ਸਿਗਨਲ ਆ ਫੋਟੋ ਵਾਲੀ ਦਾ ਫੋਟੋ ਵਾਲੇ ਬਹੁਤ ਗਲਤ ਟ੍ਰੈਫਿਕ ਉਹਦੇ ਕਾਰਨ ਮੈਂ ਪਿਛਲੇ ਫੋਟੋ ਵਾਲ ਦੇ ਹਾਂ ਨਾ ਕਰਦਾ ਚਲਾਉਂਦਾ ਹੁੰਦਿਆਂ ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਤੇ ਬਾਈ ਗੱਡੀ ਫੋਟੋ ਵਾਲ ਪਰਦੀ ਸਾਈਡ ਇਹ ਗੱਡੀ ਉਹਦੇ ਚ ਚੜਚਹ ਪਲਟੀ ਹੋ ਗਈ ਟਰਾਲੀ ਨੇ ਬਚਾ ਲ ਜੰਦੀ ਟਰਾਲੇ ਨੇ ਬਚਾਉਂਦੇ ਬਚਾਉਂਦੇ ਧੁੰਦ ਕਿੰਨੀ ਸੀ ਧੁੰਦ ਬਹੁਤ ਜਿਆਦੀ ਕੋਈ ਲਾਈਟ ਕੋਈ ਨਹੀਂ ਸੜ ਕੋਈ ਲਾਈਟ ਨਹੀਂ ਕੋਈ ਕੱਖ ਨਹੀਂ ਧੁੰਦ ਕਰਾਣੀ ਸਾਰਾ ਕੁਝ ਹੋ ਗਿਆ ਸਾਰਾ ਘਰ ਕੋਈ ਜਾਨੀ ਮਚਾਉਂਦੇ ਨਹੀਂ ਆਏ ਕੋਈ ਨਹੀਂ ਨਹੀਂ ਜਾਨੀ ਗੱਡੀ ਦਾ ਨੁਕਸਾਨ ਆ ਠੀਕ ਹਾਂਜੀ ਮੈਂ ਐਸਾ ਹੀ ਜਸਵੰਤ ਸਿੰਘ ਇਹ ਖਾਤਾ ਟੌਂਕੀ ਤੋਂ ਤੇ ਇਹ ਰਾਤ ਇਧਰ ਆਉਂਦਾ ਹਾਂ ਅੰਬਰਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਜੋ ਮਨੇ ਆਨੋ ਫੋਟਵਾਲ ਤੇ ਚੜਕੇ ਤੇ ਪਲਟ ਗਿਆ। ਧੁੰਦੇ ਕਰਨੇ ਹਾਸ ਹੋਇਆ। ਹਾਂ ਧੁੰਦੇ। ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ। ਨਹੀਂ ਨਹੀਂ। ਡਰਾਈਵਰ ਦਾ 50 ਹੋ ਗਿਆ। ਡਰਾਈਵਰ ਦਾ 50 ਸਾਲ ਕੁ। ਲਕਸੀਅਰ ਕਿਚੀ ਦਾ ਟਰੱਕ ਸੀਗਾ ਜੀ। ਇਹ ਰੋੜੀ ਦਾ ਟਰੱਕ ਹੈ। ਹਾਂਜੀ। ਤੇ ਉਹਨੇ ਕਰਕੇ ਫਿਰ ਇਹ ਕਾਰ ਨਹੀਂ ਜਾ ਰਹੀ। ਕਾਰ ਇਹ ਨੂੰ ਜਾ ਰਹਾ ਹੈ।